ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਅੱਜ ਯਾਤਰਾ ਤਖਤ ਸ੍ਰੀ ਦਮਦਮਾ ਸਾਹਿਬ। ਆਪਾਂ ਪਿੰਡੋਂ ਨਿਕਲੇ, ਆਪਾਂ ਜਾ ਰਹੇ ਹਾਂ ਬੜਬਰ ਵੱਲ ਨੂੰ। ਜੁੜੇ ਰਹੋ, ਆਪਣਾ ਬਲੌਗ ਸਾਰੇ ਜਣੇ ਦੇਖਿਓ। ਆਪਾਂ ਬੜਬਰ ਦਾ ਬੱਸ ਸਟੈਂਡ ਲੰਘੇ, ਆਪਾਂ ਜਾ ਰਹੇ ਹਾਂ ਪਿੰਡ ਲੋਹਾ ਖੇੜੇ ਨੂੰ। ਆਪਾਂ ਇੱਥੇ ਰੁਕੇ ਸੀ ਦੋ ਕੁ ਮਿੰਟ ਦਮ ਲੈਣ ਲਈ। ਪਿੰਡ ਬੜਬਰ ਤੋਂ ਪਿੰਡ ਲੋਹਾ ਖੇੜੇ ਨੂੰ ਜਿਹੜੀ ਸੜਕ ਜਾਂਦੀ ਆ, ਲਗਭਗ ਇਹੋ ਜਿਹੀ ਆ, ਪੱਟੀ ਹੋਈ ਆ। ਸ਼ਾਇਦ ਇਹ ਰੋਡ ਦੁਬਾਰਾ ਬਣਨੀ ਹੈ। ਥੋੜ੍ਹਾ ਜਿਹਾ ਟਾਈਮ ਲੱਗੂ ਆਪਾਂ ਨੂੰ ਜਾਣ ਤੇ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲ ਕੇ ਪਹੁੰਚ ਜਾਂਗੇ। ਟੁੱਟੀ ਸੜਕ ਦਾ ਸਫ਼ਰ ਕਰਕੇ ਆਪਾਂ ਪਹੁੰਚ ਗਏ ਪਿੰਡ ਲੋਹਾ ਖੇੜਾ। ਪਿੰਡ ਲੋਹਾ ਖੇੜਾ ਤੱਕ ਸੜਕ ਟੁੱਟੀ ਦੀ। ਲੋਹਾ ਖੇੜੇ 'ਚ ਆਪਾਂ ਜਦੋਂ ਦੇ ਵੜ ਗਏ, ਉਹ ਇਹਦੀ ਸਾਹਮਣੇ ਤੁਹਾਨੂੰ ਸੜਕ ਜਿਹੀ ਦੀ ਦਿਖਦੀ ਹੈ, ਇਹੋ ਜਿਹੀ ਸੜਕ ਹੈ ਜਮਾ ਮਲਾਈ ਵਰਗੀ। ਹੁਣ ਆਪਾਂ ਲੋਹਾ ਖੇੜਾ ਪਿੰਡ ਨਿਕਲੇ, ਅੱਗੇ ਆਪਾਂ ਜਾ ਰਹੇ ਹਾਂ ਰਤੋਕਿਆਂ ਵੱਲ। ਜੁੜੇ ਰਹੋ। ਆਪਾਂ ਜਾਣਾ ਢੱਡਰੀਆਂ ਵੱਲ। ਢੱਡਰੀਆਂ ਰਹਿ ਗਿਆ ਛੇ ਕਿਲੋਮੀਟਰ ਇੱਥੋਂ। ਚੱਲੇ ਚੱਲਦੇ ਹਾਂ ਆਪਾਂ ਹੌਲੀ ਹੌਲੀ। ਆਪਾਂ ਮੁੜਾਂਗੇ ਰਤੋਕਿਆਂ ਨੂੰ। ਤਕੀਪੁਰ ਸਾਹਮਣੇ ਨੂੰ ਰਹਿ ਗਿਆ, ਆਪਾਂ ਮੁੜ ਗਏ ਰਤੋਕਿਆਂ।
ਇਹ ਹੈ ਢੱਡਰੀਆਂ ਦਾ ਬੱਸ ਸਟੈਂਡ।
ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਦਾ ਪੰਧ ਕੱਢ ਕੇ ਆਪਾਂ ਢੱਡਰੀਆਂ ਪਿੰਡ ਪਹੁੰਚ ਗਏ। ਢੱਡਰੀਆਂ ਪਿੰਡ ਨੂੰ ਸਾਰੇ ਤੁਸੀਂ ਜਾਣਦੇ ਹੋ। ਹੁਣ ਆਪਾਂ ਬਸ ਅੱਗੇ ਚੱਲ ਰਹੇ ਹਾਂ ਇੱਥੋਂ। ਅਠਾਰਾਂ ਕਿਲੋਮੀਟਰ ਦਾ ਪੰਧ ਨਿਬੇੜ ਕੇ ਆਪਾਂ ਖੜੇ ਹਾਂ ਪਿੰਡ ਰਾਜੀਆ ਦੀ ਨਹਿਰ ਤੇ। ਇੱਥੋਂ ਰਾਜੀਆ ਤਿੰਨ ਚਾਰ ਕਿਲੋਮੀਟਰ ਰਹਿ ਗਿਆ, ਬਸ ਆਪਾਂ ਰਾਜੀਆ ਪਹੁੰਚਾਂਗੇ। ਆਪਾਂ ਆਪਣੀ ਵਾਟ ਕੱਢ ਕੇ ਰਾਜੀਆ ਪਿੰਡ ਪਹੁੰਚ ਚੁੱਕੇ ਹਾਂ। ਆਪਾਂ ਖੜੇ ਹਾਂ ਭੀਖੀ ਆਧਾਰ ਸੁਪਰ ਮਾਰਕੀਟ ਚੋਂ।
ਪਾਣੀ ਦੀ ਬੋਤਲ ਤੇ ਜੂਸ ਦੀ ਬੋਤਲ ਇੱਕ ਗੁਰਜੀਤ ਨੇ ਵੀ ਲੈ ਲਈ ਪਾਣੀ ਦੀ ਬੋਤਲ ਤੇ ਜੂਸ ਦੀ ਬੋਤਲ। ਹੁਣ ਆਪਾਂ ਚੱਲਦੇ ਹਾਂ।
ਲਗਭਗ ਭੀਖੀ ਤੋਂ ਆਪਾਂ ਢਾਈ ਤਿੰਨ ਕਿਲੋਮੀਟਰ ਗਾਹਾਂ ਆ ਗਏ। ਆਪਾਂ ਸ੍ਰੀ ਗਿਆਨ ਰਿਜੋਰਟ ਕੋਲੇ ਖੜੇ ਆ। ਨਾਲ ਆਪਣਾ ਭਰਾ ਬਾਈ ਗੁਰਜੀਤ ਸਿੰਘ ਪਿੰਡ ਰਾਜੀਆ ਤੋਂ, ਇਹ ਵੀ ਆਪਣੇ ਨਾਲ ਜਾ ਰਿਹਾ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਬਸ ਇੱਥੋਂ ਆਪਾਂ ਤੁਰਦੇ ਹਾਂ ਹੁਣ, ਜ਼ਿਆਦਾ ਟਾਈਮ ਨਹੀਂ ਲਾਉਂਦੇ, ਛੇਤੀ ਪਹੁੰਚਦੇ ਹਾਂ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਤਿੱਤਰਸਰ ਸਾਹਿਬ, ਜ਼ਿਲ੍ਹਾ ਬਠਿੰਡਾ।
ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ, ਪਿੰਡ ਮੈਸਰਖਾਨਾ, ਜ਼ਿਲ੍ਹਾ ਬਠਿੰਡਾ। ਮਾਨਸਾ ਤੋਂ ਬਠਿੰਡਾ ਜਾਂਦੀ ਸੜਕ ਦੇ ਉੱਤੇ ਪਿੰਡ ਮੌੜ ਮੰਡੀ ਤੋਂ ਲਗਭਗ ਸੱਤ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਹ ਧਰਤੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਹੁਣ ਇੱਥੋਂ ਚੱਲਦੇ ਹਾਂ ਆਪਾਂ ਸ੍ਰੀ ਤਲਵੰਡੀ ਸਾਹਿਬ ਨੂੰ।
ਤਖਤ ਸ੍ਰੀ ਦਮਦਮਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਪਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਨਗਰੀ 'ਚ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ। ਆਪਾਂ ਪਹੁੰਚ ਗਏ ਸੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਹੁਣ ਆਪਾਂ ਲੈਂਦੇ ਹਾਂ ਕਮਰਾ ਤੇ ਨਹਾ ਧੋ ਕੇ ਫਿਰ ਆਪਾਂ ਕਰਦੇ ਹਾਂ ਦਰਸ਼ਨ। ਬਾਈ ਗੁਰਜੀਤ ਸਿੰਘ ਤੇ ਆਪਾਂ ਨੂੰ ਸ਼ਹੀਦ ਭਾਈ ਮਨੀ ਸਿੰਘ ਨਿਵਾਸ ਦੇ ਵਿੱਚ ਕਮਰਾ ਮਿਲ ਗਿਆ ਇੱਕ ਸੌ ਤੇਰਾਂ ਨੰਬਰ। ਹੁਣ ਆਪਾਂ ਦੇਖਦੇ ਹਾਂ ਅੰਦਰੋਂ। ਲਓ ਜੀ, ਸਾਈਕਲ ਆਪਾਂ ਲਾ ਲਏ ਅੰਦਰ ਆਪਣੇ ਕਮਰੇ 'ਚ। ਇਹ ਆਪਣਾ ਕਮਰਾ ਹੈ ਜਿੱਥੇ ਆਪਾਂ ਰਹੇ ਹਾਂ, ਨਾਲ ਹੀ ਅਟੈਚ ਇੱਧਰ ਬਾਥਰੂਮ ਆ। ਬਾਬਾ ਜੀ ਕਹਿੰਦੇ ਸਾਈਕਲ ਆਪਦੇ ਨਾਲ ਲਵੀ ਲਾ ਲਿਓ, ਆਪਾਂ ਉੱਥੇ ਹੀ ਕਮਰੇ 'ਚ। ਸਤਿ ਸ਼੍ਰੀ ਅਕਾਲ ਜੀ। ਆਪਾਂ ਸਵੇਰੇ ਉੱਠ ਖੜੇ, ਚਾਰ ਵਜੇ ਆ, ਕਰਦੇ ਹਾਂ ਇਸ਼ਨਾਨ ਸਰੋਵਰ 'ਚ ਤੇ ਫਿਰ ਕਰਦੇ ਹਾਂ ਦਰਸ਼ਨ, ਤੁਹਾਨੂੰ ਵੀ ਕਰਾਉਣੇ ਆ ਤਖਤ ਸ੍ਰੀ ਦਮਦਮਾ ਸਾਹਿਬ।
ਤਖਤ ਸ੍ਰੀ ਦਮਦਮਾ ਸਾਹਿਬ। ਸਮਾਂ ਸਵੇਰ ਦੇ ਪੰਜ ਵੱਜ ਚੁੱਕੇ ਨੇ। ਆਪਾਂ ਕਰਦੇ ਹਾਂ ਦਰਸ਼ਨ।
ਜਾਂਦੇ ਨੇ। ਉਪਰੰਤ ਮਹਾਨ।
ਲਓ ਜੀ, ਕਰਕੇ ਦਰਸ਼ਨ ਮੇਲੇ ਪਾਤੇ ਚਾਲੇ ਅਸੀਂ ਪਿੰਡ ਵੱਲ ਨੂੰ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਬਾਈ ਕਿਲੋਮੀਟਰ ਦੀ ਦੂਰੀ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਮਠਿਆਈਸਰ ਸਾਹਿਬ।
ਗੁਰਦੁਆਰਾ ਸ੍ਰੀ ਮਠਿਆਈਸਰ ਸਾਹਿਬ। ਇਹ ਗੁਰਦੁਆਰਾ ਸਾਹਿਬ ਤਲਵੰਡੀ ਤੋਂ ਮਾਨਸਾ ਨੂੰ ਆਉਂਦਿਆਂ ਪਿੰਡ ਦਲੀਏ ਵਾਲੀ ਤਲਵੰਡੀ ਸਾਹਿਬ ਤੋਂ ਬਾਈ ਤੇਈ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ।
ਭੀਖੀ ਪਹੁੰਚ ਗਏ ਜੀ ਚੱਲ ਕੇ। ਜਿਹੜੇ ਆਧਾਰ ਤੋਂ ਕੱਲ ਖਾਧਾ ਸੀ, ਦੁਬਾਰੇ ਫੇਰ ਉਸੇ ਆਧਾਰ ਤੇ ਆ ਗਏ।
ਪੁੱਛੋ ਜੀ, ਕਹਿੰਦਾ ਸੇਕ ਤਾਂ ਨਿਕਲ ਰਿਹਾ।